ਪਰ ਮੈਨੂੰ ਯਾਦ ਆ ਜਦੋਂ ਇੱਕ ਗੱਲ ਮੈਂ ਜ਼ਰੂਰ ਛੇੜਨੀ ਨਹੀਂ ਚਾਹੁੰਦਾ ਸੀ, ਪਰ ਜਦੋਂ ਨਰਿੰਦਰ ਮੋਦੀ ਜੀ ਦਾ ਇਹ ਫੈਸਲਾ ਸੀ ਕਿਸਾਨਾਂ ਦੇ ਲਈ, ਆ ਬਾਦਲ ਪਰਿਵਾਰ, ਇਹਨਾਂ ਨੂੰ ਪੁੱਛਿਆ ਗਿਆ ਸੀ, ਜਿਵੇਂ ਅੱਜ ਮੈਂ ਚਾਹੇ ਛੋਟਾ ਮੰਤਰੀ ਆ, ਇਹ ਵੱਡੇ ਕੈਬਨਿਟ ਮੰਤਰੀ ਸੀ ਹਰਸਿਮਰਤ, ਇਹਨਾਂ ਨੂੰ ਪੁੱਛ ਕੇ ਵੀ ਤੁਸੀਂ ਕੀ ਕਿਸਾਨਾਂ ਨਾਲ ਗੱਲ ਕਰ ਲਈ, ਕੀ ਮਜ਼ਦੂਰਾਂ ਨਾਲ ਗੱਲ ਕਰ ਲਈ, ਸਾਰੇ ਯੂਨੀਅਨ ਵਾਲਿਆਂ ਨਾਲ ਗੱਲ ਕੀਤੀ। ਇਹਨਾਂ ਨੇ ਜਾ ਕੇ ਨਰਿੰਦਰ ਮੋਦੀ ਜੀ ਜਦੋਂ ਨਾਲ ਦੀ ਕੁਰਸੀ ਤੇ ਬੀਬੀ ਹਰਸਿਮਰਤ ਬਹਿੰਦੇ ਸੀ, ਇਹਨਾਂ ਨੇ ਇਹ ਗੱਲ ਕਹੀ ਵੀ ਅਸੀਂ ਸਾਰਿਆਂ ਨਾਲ ਗੱਲ ਕਰ ਲਈ ਜੀ, ਇਹ ਬਿੱਲ ਬੜੇ ਵਧੀਆ ਹੈ, ਪਰ ਗੱਲ ਕਿਸੇ ਨਾਲ ਕੀਤੀ ਨਹੀਂ ਸੀ। ਮੈਨੂੰ ਯਾਦ ਆ, ਮੈਂ ਸਭ ਤੋਂ ਪਹਿਲਾ ਬੁਲਾਰਾ ਸੀ ਜਦੋਂ ਪਾਰਲੀਮੈਂਟ ਦੇ ਵਿੱਚ ਇਸ ਬਿੱਲ ਦੇ ਉੱਤੇ ਗੱਲ ਚੱਲ ਰਹੀ ਸੀ। ਇੱਕ ਸਾਲ ਅਸੀਂ ਜੰਤਰ ਮੰਤਰ ਤੇ ਬੈਠੇ ਰਹੇ, ਪਰ ਜਦੋਂ ਤੱਕ ਮੋਦੀ ਜੀ ਨੂੰ ਇਹ ਗੱਲ ਪਤਾ ਲੱਗੀ ਵੀ ਇਹ ਝੂਠ ਬੋਲ ਕੇ ਭੱਜ ਗਏ, ਤਾਂ ਉਹਨਾਂ ਨੇ ਕਿਹਾ ਮੈਂ ਤਾਂ ਲਿਆਉਣਾ ਤਾਂ ਕਿਸਾਨਾਂ ਖਾਤਰ ਚਾਹੁੰਦਾ ਸੀ, ਜੇ ਕਿਸਾਨ ਨਾਰਾਜ਼ ਨੇ ਮੈਂ ਕਾਹਦੇ ਲਈ ਬਿੱਲ ਲਿਆਉਣਾ? ਤੇ ਉਹ ਬਿੱਲ ਉਦੋਂ ਹੀ ਮੋਦੀ ਜੀ ਨੇ ਮਾਫੀ ਮੰਗ ਕੇ ਬਿੱਲ ਵਾਪਸ ਲਏ, ਆਪ ਮਾਫੀ ਮੰਗ ਕੇ ਬਿੱਲ ਵਾਪਸ ਲਏ ਵੀ ਜੇ ਤੁਹਾਡੇ ਹੱਕ 'ਚ ਨਹੀਂ ਗਏ ਭਾਈ ਮੈਂ ਕਾਹਨੂੰ ਲੈ ਕੇ ਆਉਣੇ ਆ, ਜੇ ਤੁਸੀਂ ਖੁਸ਼ ਨਹੀਂ ਗਏ ਮੈਂ ਕਿਉਂ ਲੈ ਕੇ ਆਉਣੇ। ਪਰ ਅੱਜ ਮੈਂ ਉਸ ਪਾਰਟੀ 'ਚ ਹਾਂ, ਮੈਂ ਤੁਹਾਡੇ ਕੋਲ ਇੱਕੋ ਹੀ ਗੱਲ ਕਹਿਣੀ ਆ ਵੀ Punjab ਵਾਲਿਓ, ਆ ਰੈਲੀਆਂ ਦਾ ਸਿਲਸਿਲਾ ਸ਼ੁਰੂ ਹੋ ਗਿਆ। ਅੱਜ ਮੈਂ ਮੁਬਾਰਕਬਾਦ ਦਿੰਨਾ, ਵਧਾਈ ਦਿੰਨਾ। ਅੱਜ ਅਸੀਂ ਕਿਸਾਨ ਮੰਡੀ 'ਚ ਰਾਜਪੁਰੇ ਦੀ ਰੈਲੀ ਕਰ ਰਹੇ ਹਾਂ, ਕੋਈ ਕਿਸੇ ਮੈਰਿਜ ਪੈਲੇਸ ਨਹੀਂ ਕਰ ਰਹੇ, ਕਿਸੇ ਦੇ ਘਰ 'ਚ ਨਹੀਂ ਕਰ ਰਹੇ। ਅੱਜ ਇੱਕ ਕਿਸਾਨ ਦਾਣਾ ਮੰਡੀ ਦੇ ਵਿੱਚ ਰੈਲੀ ਹੋ ਰਹੀ ਆ ਬੀਜੇਪੀ ਦੀ। ਇੱਥੇ ਮੈਂ ਦੇਖ ਰਿਹਾ ਜਿੱਥੇ ਸਾਡੇ ਬੀਜੇਪੀ ਦੇ ਵਰਕਰ ਨੇ, ਉੱਥੇ ਜ਼ਿਆਦਾ ਸਾਡਾ ਕਿਸਾਨ ਮਜ਼ਦੂਰ ਜਿਨ੍ਹਾਂ ਦੀਆਂ ਸਿਰਾਂ ਦੇ ਉੱਤੇ ਪੱਗਾਂ ਬੰਨੀਆਂ, ਮਤਲਬ ਉੱਥੇ ਤੱਕ ਅਖੀਰ ਤੱਕ ਦੇਖ ਰਿਹਾ। ਇੱਥੋਂ ਪਤਾ ਲੱਗਦਾ ਵੀ ਹਰ, ਚਾਹੇ ਕੋਈ ਹਿੰਦੂ ਆ, ਸਿੱਖ ਆ, ਹਰ ਕੋਈ ਗਰੀਬ ਆ, ਅਮੀਰ ਆ, ਐਸਸੀ ਆ, ਓਬੀਸੀ ਆ, ਹਰ ਸ਼ਖਸ ਜਿਹੜਾ ਉਹ ਬੀਜੇਪੀ ਵੱਲ ਚੱਲ ਰਿਹਾ। ਮੈਂ ਇੱਕ ਗੱਲ ਕਹਿਣਾ, ਮੈਂ ਤਾਂ ਕਾਂਗਰਸ ਸੀ, ਮੈਂ ਕਾਂਗਰਸ ਛੱਡ ਕੇ ਬੀਜੇਪੀ ਚ ਆਇਆ, ਪਰ ਇਲੈਕਸ਼ਨ ਉਦੋਂ ਕਿਸਾਨ ਲਹਿਰ ਇੱਕ ਸੀ ਹਾਰ ਗਿਆ। ਪਰ ਉਹ ਹਾਰਨ ਤੋਂ ਬਾਅਦ ਵੀ ਜੇ ਕੋਈ ਮੰਤਰੀ ਬਣਾ ਸਕਦਾ ਤਾਂ ਉਹ ਬੀਜੇਪੀ ਨਰਿੰਦਰ ਮੋਦੀ ਬਣਾ ਸਕਦਾ। ਅੱਜ ਮੈਨੂੰ ਹਾਰਨ ਤੋਂ ਬਾਅਦ ਵੀ ਮੰਤਰੀ ਬਣਾਇਆ, ਆਪਣੀ ਕੈਬਨਿਟ 'ਚ ਬਿਠਾਇਆ, ਤੇ ਮੈਂ ਫਾਇਦੇ 'ਚ ਰਿਹਾ ਜਾਂ ਘਾਟੇ 'ਚ ਰਿਹਾ? ਮੈਂ ਇਹ ਦੱਸਦਾ ਵੀ ਜੇ ਮੈਂ ਫਾਇਦੇ 'ਚ ਰਿਹਾ, ਜੇ ਤੁਸੀਂ ਵੀ ਬੀਜੇਪੀ ਨੂੰ ਵੋਟ Punjab ਵਾਲਿਓ ਪਾਉਂਗੇ ਤਾਂ ਘਾਟੇ 'ਚ ਨਹੀਂ ਰਹੋਗੇ, ਕਰਜ਼ੇ 'ਚ ਨਹੀਂ ਰਹੋਗੇ, ਫਾਇਦੇ 'ਚ ਰਹੋਗੇ। ਮੈਂ ਜ਼ਿੰਮੇਵਾਰੀ ਨਾਲ ਕਹਿ ਸਕਦਾ ਤੁਹਾਨੂੰ। ਮੈਨੂੰ ਕੋਈ ਕਮੀ ਆ, ਲੀਡਰਸ਼ਿਪ ਬੈਠੀ ਆ, ਕਿਉਂ ਕਾਂਗਰਸ ਨੂੰ ਛੱਡ ਕੇ ਗਈ ਆ? ਅੱਜ ਵੀ ਇੱਕ ਦੂਜੇ ਦੀ ਦਾੜੀਆਂ ਪੱਟਦੇ ਆ। ਉਸ ਵੇਲੇ ਨਵਜੋਤ ਸਿੰਘ ਸਿੱਧੂ ਤੁਹਾਡੇ ਪਟਿਆਲੇ ਦਾ ਕਿਸ ਤਰੀਕੇ ਨਾਲ ਕੈਪਟਨ ਅਮਰਿੰਦਰ ਸਿੰਘ ਨਾਲ ਲੜੇ, ਅੱਜ ਕਿਸ ਤਰੀਕੇ ਨਾਲ ਰਾਜਾ ਵੜਿੰਗ, ਬਾਜਵਾ, ਆਸ਼ੂ ਜੀ ਤੇ ਸਾਰੇ ਸੁਖਿੰਦਰ ਰੰਧਾਵਾ, ਦੇਖੋ ਕਿਵੇਂ ਢੋਲ ਵੱਜਦੇ ਆ ਰਹੇ ਆ। ਇਹ ਜਿੱਤ ਆ ਕਿਸਾਨਾਂ ਦੀ, ਇਹ ਜਿੱਤ ਆ ਸਾਡੇ Punjab ਦੀ, ਇਹ ਜਿੱਤ ਆ ਬੀਜੇਪੀ ਦੀ। ਇਸ ਤਰੀਕੇ ਨਾਲ ਲੋਕ ਆ ਰਹੇ ਆ, ਪੰਡਾਲ ਤੋਂ ਦੁਬਾਰਾ ਭਰ ਰਹੇ ਆ, ਤੀਜੀ ਵਾਰ ਭਰ ਰਹੇ ਆ। ਤੇ ਮੈਂ ਕਹੂੰਗਾ ਢੋਲ ਵਾਲੇ ਨੂੰ ਵੀ ਢੋਲ ਬੰਦ ਕਰ ਲਵੇ। ਤੇ ਮੈਂ ਇੱਕ ਗੱਲ ਕਹਿ ਰਿਹਾ ਸੀ।